ਮਾਂ ਦਾ ਕੋਝਾ ਜਿਹਾ ਪੁੱਤਰ ਹੋਵੇ ਨਾ, ਤੇ ਰੋਜ਼ ਉਹਨੂੰ ਕਹਿੰਦੀ, "ਤੇਰੇ ਵਰਗਾ ਸੋਹਣਾ ਦੁਨੀਆ ਤੇ ਕੋਈ ਨਹੀਂ।" ਮੇਰੀ ਮਾਂ ਡੇਲੀ ਮੈਨੂੰ ਉੱਠ ਕੇ ਇਹੋ ਪੁੱਛਦੀ ਸੀ, "ਤੈਨੂੰ ਫਿਲਮ 'ਚ ਕੋਈ ਨਹੀਂ ਲੈਂਦਾ?" ਮੈਂ ਕਿਹਾ, "ਅੰਮੀ, ਮੇਰੇ ਤੋਂ ਮੈਂ ਸੋਹਣਾ ਨਹੀਂ, ਕਈ ਸੋਹਣੇ ਜਿਨ੍ਹਾਂ ਨੂੰ ਵੇਖ ਕੇ ਰੂਹ ਖੁਸ਼ ਹੋ ਜਾਂਦੀ, ਉਹ ਨੇ ਅੰਮੀ।" ਫੇਰ ਕੋਈ 2-4 ਦਿਨ ਬਾਅਦ ਫੇਰ ਅੰਮੀ ਨੂੰ ਅਕਸਰ ਮੈਨੂੰ, "ਤੈਨੂੰ ਹੀਰੋ ਕੋਈ ਨਹੀਂ ਲੈਂਦਾ?" ਮਾਂ ਦੀ ਐਸੀ ਗੱਲ ਹੁੰਦੀ ਹੈ ਕਿ ਉਹ ਕਹਿੰਦੀ ਰਹੀ, ਕਹਿੰਦੀ ਰਹੀ, ਕੋਈ 2-3 ਸਾਲ ਗੁਜ਼ਰ ਗਏ। ਮੈਂ ਫਿਲਮਾਂ 'ਚ ਗਾਣੇ ਗਾਣ ਲੱਗ ਪਿਆ। ਮੈਂ ਕਿਹਾ, "ਅੰਮੀ, ਤੇਰੀ ਦੁਆ ਕਬੂਲ ਹੋ ਗਈ, ਮੈਂ ਫਿਲਮਾਂ 'ਚ ਗਾਣੇ।" "ਨਹੀਂ, ਤੈਨੂੰ ਹੀਰੋ ਕੋਈ ਨਹੀਂ ਲੈਂਦਾ।" ਮੈਂ ਕਿਹਾ, "ਨਹੀਂ ਅੰਮੀ, ਮੈਂ ਹੀਰੋ ਨਹੀਂ ਆ ਸਕਦਾ।" "ਅੱਛਾ।" ਫਿਰ ਚੁੱਪ ਕਰ ਜਾਣਾ। ਤੇ ਮਿੱਠੀ ਮੁਸਕਰਾਹਟ ਮਾਂ ਦੀ ਬੜੀ ਪਿਆਰੀ ਲੱਗਦੀ, ਜਿਹੜੀ ਮਿੱਠੀ ਜਿਹੀ ਮੁਸਕਰਾਂਦੀ, ਉਹਨੂੰ ਪਤਾ ਹੁੰਦਾ ਮੇਰਾ ਨਿੱਕਾ ਜਿਹਾ, ਉਹ ਵੱਡਾ ਨਹੀਂ ਸਮਝਦਾ। ਫਿਰ ਇੱਕ ਦਿਨ ਆਇਆ ਕਿ ਜ਼ਹੂਰ ਹੁਸੈਨ ਗਿਲਾਨੀ ਸਾਹਿਬ ਮੇਰੇ ਮੋਹਸਨ ਨੇ ਫਿਲਮ ਇੰਡਸਟਰੀ 'ਚ, ਉਹਨਾਂ ਨੇ ਮੈਨੂੰ ਇੱਕ ਫਿਲਮ 'ਚ ਹੀਰੋ ਕਾਸਟ ਕੀਤਾ। ਤੇ ਮੈਂ ਕਿਹਾ, "ਇੱਕ ਮਿੰਟ ਠਹਿਰਨਾ, ਮੈਨੂੰ ਫੋਨ ਕਰਨਾ।" ਫਿਰ ਮੈਂ ਫੋਨ ਤੇ ਗੱਲ ਨਹੀਂ ਕੀਤੀ। ਮੇਰੀ ਮਾਂ ਨੇ ਮੇਰੀਆਂ ਸਾਹਵਾਂ ਰੋਂਦਿਆਂ ਸੁਣੀ ਤੇ ਕਹਿੰਦੀ, "ਆਰਫੀ, ਕੀ ਹੋਇਆ?"
ਹਾਏ ਹਾਏ।
ਸੌਰੀ। ਕਹਿੰਦੀ, "ਕੀ ਹੋਇਆ?" ਮੈਂ ਕਿਹਾ, "ਅੰਮੀ, ਤੇਰੀ ਦੁਆ ਕਬੂਲ ਹੋ ਗਈ। ਕੈਮਰੇ ਜਿਹੜੇ ਇੱਥੇ ਸਨ, ਉਹ ਇੱਥੇ ਆ ਗਏ ਨੇ।
ਹਾਏ।
ਮੈਂ ਹੀਰੋ ਬਣਾ ਤਾ ਤੂੰ।"
ਹਾਏ।
ਫਿਰ ਮੈਂ 46 ਫਿਲਮਾਂ 'ਚ ਕੰਮ ਕੀਤਾ ਔਰ ਕਿਤੇ ਮੁਆਵਨ ਅਦਾਕਾਰ, ਕਿਤੇ ਟਾਈਟਲ ਰੋਲ, ਸਭ ਮੇਰੀ ਮਾਂ ਦੀ ਦੁਆ ਸੀ। ਔਰ ਕਤਈ ਤੌਰ ਤੇ ਮੈਂ ਕਦੀ ਹੀਰੋ ਬਣ ਕੇ ਘਰੋਂ ਨਹੀਂ ਸੀ ਨਿਕਲਿਆ ਔਰ ਨਾ ਅੱਜ ਤੱਕ ਨਿਕਲਣਾ। ਉਹ ਕਮਲੇ ਰਮਲੇ ਨੂੰ ਭਾਗ ਲਾ ਦਿੰਦਾ ਸੀ। ਮੇਰੀ ਮਾਂ ਹੁਣ ਵੀ ਬੈਠੀ ਦੁਆ ਐਸੀ ਕਰਦੀ ਏ, ਮੈਨੂੰ ਰੁਆ ਕੇ ਰੱਖ ਦਿੰਦੀ, "ਤੂੰ ਜਿੱਥੇ ਚੱਲਿਆ, ਉਹਨਾਂ ਦੀ ਖੈਰ, ਉਸ ਜ਼ਮੀਨ ਦੀ ਖੈਰ, ਉਹਨਾਂ ਲੋਕਾਂ ਦੀ ਖੈਰ, ਅੱਲਾ ਉਹਨਾਂ ਦੀਆਂ ਮਾਵਾਂ ਦੀ ਖੈਰ।"
ਹਾਏ ਅੱਲਾ।
ਉਹ ਰੁਆ ਦਿੰਦੀ ਮੈਨੂੰ ਡੇਲੀ।
ਹਾਏ।
ਜਦੋਂ ਇਹ ਗੱਲ ਕਰਦੀ, ਉਹਨੂੰ ਨਜ਼ਰ ਅਜੇ ਕੁਛ ਨਹੀਂ ਆਉਂਦਾ। ਮੈਂ
Yeah, I can understand. Even everybody. काश ये हमारी पूरी कौम इस चीज़ की कदर करे कि माँ कितनी बड़ी चीज़ है और माँ की कदर जिस तरह से आप लोग करते हैं, आप लोग के पैरों के सदक़े हम सब सीखें, हमें एहसास हो कि माँ है तो हम हैं। और माँ की इज्जत वाकई, माँ की धूल, हम माँ के पैरों में पड़े रहें, मर जाएं।
ਕਾਸ਼ ਮੇਰੀਆਂ ਅੱਖਾਂ ਪੈ ਜਾਂਦੀਆਂ ਮੇਰੀ ਮਾਂ। ਝੂਠੀ ਮੁੱਠੀ, ਝੂਠੀ ਮੁੱਠੀ ਕਹਿ ਦਿੰਦੀ ਏ, "ਮੈਂ ਤੇਰਾ ਪ੍ਰੋਗਰਾਮ ਦੇਖਿਆ ਸੀ।"
ਹਾਏ।
ਮੈਂ ਉਹਦਾ ਅਹਿਸਾਨ ਮੰਨਦਾ, ਉਹਨੇ ਮੈਨੂੰ ਪੈਦਾ ਕੀਤਾ। ਕੁਦਰਤ ਹੈ ਜਿਸ ਤਰ੍ਹਾਂ ਦਾ ਉਹ ਸ਼ੁਕਰ ਅਦਾ ਕਰਦੀ ਨਾ ਜਦੋਂ, ਮੈਂ ਹੈਰਾਨ ਹੋ ਜਾਂਦਾ। ਹਰ ਕਦਮ ਤੇ ਸ਼ੁਕਰ ਅਦਾ ਕਰਦੀ, ਅੱਲਾ ਤੇਰਾ ਸ਼ੁਕਰ ਹੈ, ਅੱਲਾ ਤੇਰਾ ਸ਼ੁਕਰ ਹੈ, ਮੈਂ ਬਿਲਕੁਲ ਠੀਕ ਹਾਂ, ਮੈਂ ਬਿਲਕੁਲ ਠੀਕ ਹਾਂ। ਇੱਕ ਹਾਦਸੇ 'ਚ ਅੱਖਾਂ ਉਹਨਾਂ ਦੀਆਂ ਜਾ ਚੁੱਕੀਆਂ ਨੇ। ਤੇ ਅੱਜ ਮੈਂ ਜਦੋਂ ਉਹਦੇ ਹੱਥ ਚੁੰਮਣਾ ਤੇ ਮੈਨੂੰ ਉਹ ਦੁਆ ਇਸ ਤਰ੍ਹਾਂ ਦੀ ਦਿੰਦੀ ਕਿ ਮੈਂ ਜਜ਼ਬਾਤੀ ਜੋ, ਮੇਰੇ ਕੋਲ ਕੁਛ ਨਹੀਂ ਹੈ, ਸਿਰਫ ਮਾਂ ਬਾਪ ਦੀ ਦੁਆ ਹੈ। ਉਹ ਮੇਰੀ ਮਾਂ ਮਸਕੀਨ ਦੁਆ ਕਰਦੀ, ਕਹਿੰਦੀ ਉਹਨਾਂ ਦੀ ਖੈਰ, ਜਿੱਥੇ ਤੂੰ ਚੱਲਿਆ, ਉਸ ਮੁਲਕ ਦੀ ਖੈਰ, ਉਸ ਧਰਤੀ ਦੀ ਖੈਰ। ਰੱਬ ਸਾਰੇ ਰਿਸ਼ਤੇ ਜਿਹੜੇ ਨੇ, ਉਹ ਸਾਰੇ ਅਜ਼ੀਮ ਰਿਸ਼ਤੇ ਹਨ।
ਕੋਈ ਸ਼ੱਕ ਨਹੀਂ।
ਮਾਂ ਬਾਪ ਜੈਸਾ ਰਿਸ਼ਤਾ ਦੁਨੀਆ ਤੇ ਕੋਈ ਨਹੀਂ। ਮੈਂ ਕੁਝ ਨਹੀਂ ਹੈਗਾ ਔਰ ਕੋਈ ਵੀ ਕੁਝ ਨਹੀਂ ਹੁੰਦਾ।
ਕੋਈ ਨਹੀਂ।
ਉਹ ਜਦੋਂ ਨਸੀਬ ਉਦੋਂ ਹੀ ਜਾਗਦੇ ਨੇ ਜਦੋਂ ਪਿੱਛੇ ਦੁਆ ਕਰਨਾ।
ਕੋਈ ਸ਼ੱਕ ਨਹੀਂ।